ਘੱਟੋ ਘੱਟ ਮਿੱਤਰੋ ਅਸੀਂ ਡੇਢ ਦੋ ਕਿਲੋਮੀਟਰ ਤੁਰ ਕੇ ਆਏ ਹਾਂ। ਆਹ ਰੇਤਾ ਠੀਕ ਆ ਜੀ, ਆਹ ਰੇਤਾ ਹੈਗੀ ਕੰਮ। ਆਹ ਰਜਿਸਟਰ ਜ਼ਮੀਨਾਂ ਨੇ ਵਿੱਚ ਤੇ ਜਿੰਨੇ ਨੇ ਕਿ ਦਰਿਆ ਨੇ ਮੱਲ ਮਾਰ ਛੱਡੀ, ਤੇ ਜੇਕਰ ਆਹ ਰੇਤਾ ਚੱਕੀ ਜਾਵੇ ਤੇ ਇੱਥੇ। ਬਾਬਾ ਜੀ ਤੁਸੀਂ ਕਰੋ ਗੱਲ, ਉਹ ਕਿਉਂ ਸੰਗਦੇ ਜੇ? ਲਓ ਵੀ ਮਿੱਤਰੋ, ਅੱਜ ਤੁਹਾਨੂੰ ਦਰਿਆ ਦੇ ਵਿੱਚ ਐਂਟਰ ਹੋ ਕੇ ਵਿਖਾਵਾਂਗੇ, ਸਤਲੁਜ ਦਰਿਆ ਦੇ ਵਿੱਚ ਜਾ ਕੇ ਪਾਣੀ ਵਿਖਾਵਾਂਗੇ, ਇੱਥੋਂ ਦੀਆਂ ਜ਼ਮੀਨਾਂ ਦਿਖਾਵਾਂਗੇ ਜਿਹੜੀਆਂ ਕਿ ਦਰਿਆ ਨੇ ਧੱਕੇ ਨਾਲ ਨੱਪੀਆਂ ਹੋਈਆਂ। ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰਜਿਸਟਰ ਜ਼ਮੀਨਾਂ ਨੇ ਜਿਹੜੀਆਂ ਧੱਕੇ ਨਾਲ ਨੱਪੀਆਂ ਹੋਈਆਂ ਨੇ, ਜਿਹੜੀਆਂ ਦਰਿਆ ਕਾਰਨ ਬਹੁਤ ਘੱਟ ਰੇਟ ਤੇ ਤੁਹਾਨੂੰ ਮਿਲ ਜਾਣਗੀਆਂ। ਤਾਂ ਦੋਸਤੋ, ਇਸ ਵਕਤ ਆਪਾਂ ਸਤਲੁਜ ਦਰਿਆ ਦੇ ਵਿੱਚ ਆ, ਠੀਕ ਹੈ ਨਾ ਜੀ। ਇਧਰੋਂ ਆਏ ਆ ਤੇ ਅਸੀਂ ਇੱਧਰ ਉਤਰੇ ਆ ਤੇ ਆਹ ਉਹ ਰੋਡ ਆ ਜਿਹੜਾ ਕਿ ਅੱਗੇ ਪੱਟੀ ਨੂੰ ਨਿਕਲਦਾ, ਠੀਕ ਹੈ ਨਾ ਜੀ। ਤਰਨ ਤਾਰਨ ਤੱਕ ਇਹ ਜਾਂਦਾ ਪੁਲ ਬਣਾਇਆ ਜਿਹੜਾ, ਕਾਫੀ ਵਿਸ਼ਾਲ ਪੁਲ ਆ ਜੀ ਤੇ ਕਾਫੀ ਲੰਮਾ ਪੁਲ ਆ ਜੀ, ਤੁਸੀਂ ਦੇਖ ਸਕਦੇ ਜੇ। ਤੇ ਇੱਧਰ ਆਪਣੇ ਸ਼ਹੀਦਾਂ ਸਿੰਘਾਂ ਦੇ ਘੋੜੇ ਚਰੀ ਜਾਂਦੇ ਨੇ ਜੀ। ਤੇ ਆਹ ਵੇਖੋ ਜੀ ਰੇਤਾ ਜਿਹੜੀ ਆਮ ਹੀ ਇੱਥੋਂ ਟਰਾਲੀਆਂ ਭਰ ਭਰ ਕੇ ਘਰਾਂ ਦੇ ਵਿੱਚ ਜਾਂਦੀ ਆ, ਵੇਚੀ ਜਾਂਦੀ ਆ ਹਨਾ, ਪੱਕੀ ਸਾਰੀ ਵਾਸਤੇ ਜਾਂ ਮਿਸਤਰੀ ਲਾਉਣਾ ਹੁੰਦਾ ਤੇ ਇੱਥੋਂ ਜਾਂਦੀ ਆ। ਤੇ ਇੱਥੇ ਬੈਠੇ ਨੇ ਸਿੰਘ ਤੇ ਉਹਨਾਂ ਨਾਲ ਕਰਦੇ ਗੱਲਬਾਤ ਤੇ ਜਾਣਦੇ ਆ ਵੀ ਇਸ ਦਰਿਆ, ਕਿਉਂਕਿ ਹੁਣ ਤਾਂ ਬਿਲਕੁਲ ਸ਼ਾਂਤ ਆ ਮਿੱਤਰੋ। ਦੇਖੋ ਤੁਸੀਂ, ਇਹ ਉਹੀ ਦਰਿਆ ਜਿਹੜਾ ਪਿਛਲੇ ਸਾਲ ਵੀ ਇਹਨੇ ਯਾਨੀ ਕਿ ਕਾਫੀ ਨੁਕਸਾਨ ਕੀਤਾ ਸੀ ਤੇ ਇਹਦੋਂ ਪਿਛਲੇ ਸਾਲ ਤਾਂ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ। ਬਜ਼ੁਰਗਾਂ ਦਾ ਕਹਿਣਾ ਵੀ ਇਹਦੇ ਨਾਲ ਪਾਣੀ ਲੱਗ ਜਾਂਦਾ ਸੀ ਮਿੱਤਰੋ, ਇਹਦੇ ਨਾਲ। ਤੇ ਘੱਟੋ ਘੱਟ ਦੇਖ ਲਓ ਤੁਸੀਂ ਡੇਢ ਕਿਲੋਮੀਟਰ ਲੰਮਾ ਚੌੜਾ ਦਰਿਆ ਜੀ ਇੱਥੋਂ, ਤੇ ਕਾਫੀ ਵਿਸ਼ਾਲ ਦਰਿਆ ਜੀ, ਕਾਫੀ ਵਿਸ਼ਾਲ ਕਾ ਇਹ ਸਤਲੁਜ ਦਰਿਆ। ਹਾਂਜੀ, ਤੇ ਕਰਦੇ ਹਾਂ ਜੀ ਗੱਲਬਾਤ। ਸਿੰਘ ਬੈਠੇ ਨੇ ਜੀ, ਕੋਈ ਬੱਕਰੀਆਂ ਲੈ ਕੇ ਆਇਆ, ਕੋਈ ਪਸ਼ੂ ਲੈ ਕੇ ਆਇਆ। ਇੱਧਰ ਵੇਖੋ ਜੀ ਛਾਵੇਂ ਬੈਠੀਆਂ, ਇੱਧਰ ਕੋਈ ਘੋੜੇ ਚਾਰੀ ਜਾਂਦਾ ਜੀ, ਕੋਈ ਮੱਝਾਂ ਨੇ। ਤੇ ਕਰਦੇ ਜੀ ਗੱਲਬਾਤ। ਲਓ ਬਾਬਾ ਜੀ ਸਿੰਘੋ, ਬਾਬਾ ਜੀ ਤੁਸੀਂ ਕਰੋ ਗੱਲ, ਉਹ ਕਿਉਂ ਸੰਗਦੇ ਜੀ? ਬਾਬਾ ਜੀ ਕੋਈ ਨਹੀਂ ਕਰੋਗਾ ਆਪਾਂ।
ਤਾਂ ਮਿੱਤਰੋ, ਪਹਿਲਾਂ ਤਾਂ ਬਾਬਾ ਬੜਾ ਬੋਲ ਰਿਹਾ ਸੀ, ਪਰ ਬਾਅਦ ਦੇ ਵਿੱਚ ਜਦੋਂ ਮੈਂ ਕੈਮਰਾ ਕੱਢ ਲਿਆ ਤੇ ਸ਼ਰਮਾ ਗਿਆ। ਕਾਫੀ ਨੌਲੇਜ ਦਿੱਤੀ ਬਾਬਾ ਜੀ ਨੇ। ਤੇ ਮਿੱਤਰੋ, ਇਹ ਸਿੰਘ ਜਿਹੜੇ ਨੇ ਬਾਬੇ ਸ਼ਹੀਦਾਂ ਦੇ ਪਸ਼ੂ ਚਾਰ ਰਹੇ ਨੇ। ਹਰ ਇੱਕ ਬੰਦੇ ਕੋਲੇ ਜ਼ਮੀਨ ਹੈ ਜੀ ਦਸ ਤੋਂ ਪੰਦਰਾਂ ਕਿੱਲੇ, ਤੇ ਇਹਨਾਂ ਦੀਆਂ ਜਿਹੜੀਆਂ ਇੱਛਾ ਨੇ ਉਹ ਪੂਰੀਆਂ ਕਰਨ ਵਾਸਤੇ ਇਹ ਬਾਬੇ ਸ਼ਹੀਦਾਂ ਦੇ ਸੇਵਾ ਲੱਗੀ ਹੋਈ ਹੈ ਇਹਨਾਂ ਨੂੰ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੈਂ ਗੁਰਦੁਆਰਾ ਵਿਖਾਵਾਂਗਾ। ਉਹ ਦੇਖੋ ਜੀ ਸਾਹਮਣੇ ਘੋੜੇ ਜਿਹੜੇ ਚੱਲ ਰਹੇ ਨੇ, ਇਹ ਵੀ ਇਹ ਸਿੰਘ ਸੇਵਾ ਨਿਭਾ ਰਹੇ ਨੇ, ਇਹਨਾਂ ਦੇ ਆਪਦੇ ਨਹੀਂਗੇ। ਇੱਧਰ ਬੱਕਰੀਆਂ ਵੀ ਬਾਬੇ ਸ਼ਹੀਦਾਂ ਦੀਆਂ ਨੇ, ਜਿਹੜਾ ਕਿ ਅੱਗੇ ਗੁਰਦੁਆਰਾ ਸਾਹਿਬ ਆ ਜੋ ਕਿ ਤੁਹਾਨੂੰ ਅੱਗੇ ਵਿਖਾਵਾਂਗੇ, ਜਿੱਥੋਂ ਕਿ ਨਾਲ ਕੋਟਲੀ ਪਿੰਡ ਆ, ਜਿੱਥੋਂ ਕਿ ਬੰਨ੍ਹ ਟੁੱਟਦਾ ਸੀਗਾ। ਹਰ ਸਾਲ ਹੀ ਬੰਨ੍ਹ ਉੱਥੋਂ ਟੁੱਟ ਜਾਂਦਾ ਸੀ ਤੇ ਆਉਣ ਵਾਲਾ ਸਮਾਂ ਸਾਰਾ ਜਿਹੜਾ ਅੱਗੇ ਅਗਲੇ ਜਿਹੜੇ ਨੀਵੇਂ ਪਿੰਡ ਸੀ ਡੁੱਬ ਜਾਂਦੇ ਸੀਗੇ, ਤਾਂ ਫਿਰੋਜ਼ਪੁਰ ਨਾਲ ਜਾ ਕੇ ਪਾਣੀ ਲੱਗ ਜਾਂਦਾ ਸੀ ਮਿੱਤਰੋ।
ਤੇ ਆਹ ਦੇਖੋ ਜੀ, ਉਹਨਾਂ ਦੇ ਪਸ਼ੂ ਚਰ ਰਹੇ ਨੇ। ਉਹ ਗੁਰਦੁਆਰਾ ਰਿਹਾ ਜੀ, ਤੁਹਾਨੂੰ ਸ਼ਾਇਦ ਦਿਖਾਈ ਦੇ ਰਿਹਾ ਵੇ, ਉਸ ਗੁਰਦੁਆਰੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਕਾਫੀ ਸ਼ੋਭਾ ਮੰਨੀ ਜਾਂਦੀ ਆ। ਕਹਿੰਦੇ ਆ ਵੀ ਜਿਹੜਾ ਵੀ ਇੱਥੇ ਦਸ ਦਿਨ ਸੇਵਾ ਕਰਦਾ, ਉਸ ਦੀ ਇੱਛਾ ਜ਼ਰੂਰ ਪੂਰੀ ਹੁੰਦੀ ਆ। ਇਹ ਇਹਨਾਂ ਲੋਕਾਂ ਦਾ ਕਹਿਣਾ ਮਿੱਤਰ। ਚਲੋ ਜੀ, ਦਰਿਆ ਦੇ ਦਰਸ਼ਨ ਕਰਾਉਣੇ, ਅੱਗੇ ਤੁਹਾਨੂੰ ਪਾਣੀ ਦਿਖਾਉਣੇ ਆ।
ਆ ਜਾ, ਆ ਜਾ ਪੁੱਤ। ਕਿਵੇਂ ਮੱਲੀ ਸਾਹਿਬ?
ਠੀਕ ਆ।
ਗਰਮੀ ਲੱਗਦੀ, ਜਾਣਾ ਵੇਖਣਾ ਉੱਥੇ?
ਵੇਖਾਂਗੇ।
ਮਿੱਤਰੋ, ਦਰਿਆ ਦੇ ਵਿੱਚ ਆਪਾਂ ਇਸ ਵਕਤ ਤੇ ਘੱਟੋ ਘੱਟ ਆਪਾਂ ਨੂੰ ਡੇਢ ਕਿਲੋਮੀਟਰ ਦੂਰ ਜਾਣਾ ਪਊਗਾ, ਜਿੱਥੇ ਕਿ ਪਾਣੀ ਵਗ ਰਿਹਾ।
ਰੇਗਿਸਤਾਨ ਚ ਆ ਗਏ।
ਆਹ ਰੇਤਾ ਮਿੱਤਰੋ ਸਾਡੇ ਜਾਂਦੀ ਰਹੀ ਹੈ ਇੱਥੋਂ। ਆਹ ਵੇਖੋ ਜੀ ਕਿੰਨੀ ਰੇਤਾ, ਵੈਸੇ ਚੁਕਾ ਦੇਣੀ ਚਾਹੀਦੀ ਆ। ਆਹ ਰਜਿਸਟਰ ਜ਼ਮੀਨਾਂ ਨੇ ਵਿੱਚ ਤੇ ਜਿੰਨੇ ਨੇ ਕਿ ਦਰਿਆ ਨੇ ਮੱਲ ਮਾਰ ਛੱਡੀ, ਤੇ ਜੇਕਰ ਆਹ ਰੇਤਾ ਚੱਕੀ ਜਾਵੇ ਤੇ ਇੱਥੇ ਝੋਨਾ ਕਣਕ ਹੁੰਦਾ ਰਿਹਾ ਜੀ ਪਹਿਲਾਂ, ਝੋਨਾ ਕਣਕ। ਹਾਂਜੀ, ਇਧਰ ਉਹ ਭਈਏ ਦਾ ਘਰ ਆ ਜੀ। ਇਸ ਭਈਏ ਨੇ ਸਬਜ਼ੀ ਲਾ ਰੱਖੀ, ਇੱਥੇ ਰਹਿੰਦਾ। ਵੇਖੋ ਜੀ, ਇਸ ਘਰ 'ਚ, ਇਸ ਘਰ 'ਚ ਰਹਿੰਦਾ ਤੇ ਉਹ ਲਾ ਰੱਖੀ ਹੈ ਜੀ ਸਬਜ਼ੀ, ਉਹ ਸਬਜ਼ੀ ਲਾ ਰੱਖੀ ਹੈ ਜੀ ਨੇ।
ਚਲੋ।
ਤੇ ਉਧਰ ਵੀ ਪਸ਼ੂ ਰੱਖਿਆ ਹੈ ਬਈਆਂ ਨੇ। ਇਹ ਬਾਬਾ ਜੀ ਸਾਰੇ ਸ਼ਿੰਦਾ ਸਿੰਘਾਂ ਦੇ ਪਸ਼ੂ ਨੇ ਜੀ ਇਹ? ਅੱਛਾ ਅੱਛਾ।
ਇਹ ਇੱਕ ਹਿਸਾਬ ਦਾ ਰੇਗਿਸਤਾਨ ਆ ਤੇ ਬਾਅਦ ਚੋਂ
ਔਰ ਆ ਪਾਣੀ ਮਨਜੋਤ ਹੈ, ਮਨਜੋਤ ਵੇਖ ਕਿੰਨੀ ਦੂਰ ਆ ਨਾ।
ਵੇਖ ਲਓ ਯਾਰ, ਮੋਟਰਸਾਈਕਲ ਤੇ ਆਉਣਾ ਸੀ ਆਪਾਂ।
ਆ ਜਾ, ਆ ਜਾ, ਭੱਜ ਕੇ ਭੱਜ ਕੇ ਭੱਜ ਕੇ। ਤੇ ਮਿੱਤਰੋ ਰੇਤਾ ਵੇਖੀਏ ਤਾਂ ਲਾ ਲਓ ਵੀ ਉਹ ਗੱਲ ਤਾਂ ਨਹੀਂ ਬਣਦੀ ਗੀ, ਪਰ ਚਲੋ ਟਾਈਮ ਪਾਸ ਹੈਗੀ ਹੈ, ਇੰਨੀ ਜ਼ਿਆਦਾ ਮੋਟੀ ਨਹੀਂ, ਇੰਨੀ ਜ਼ਿਆਦਾ ਪਤਲੀ ਨਹੀਂ, ਟਾਈਮ ਪਾਸ ਹੈਗੀ ਆ। ਪਰ ਇਹ ਰੇਤਾ ਚੁਕਾ ਦੇਣੀ ਚਾਹੀਦੀ ਆ। ਕਹਿੰਦੇ ਆ ਵੀ ਲੋਕ ਜੇ ਚੋਰੀ ਲੈ ਕੇ ਜਾਂਦੇ ਆ ਤੇ ਪੁਲਿਸ ਰੇਡ ਮਾਰ ਲੈਂਦੀ, ਕੋਈ ਪੈਸੇ ਦੇ ਕੇ ਛੁੱਟ ਛੁੱਟ ਜਾਂਦੇ ਆ। ਹਾਂਜੀ, ਇਹ ਆ ਜੀ ਸ਼ਿੰਦਾ ਸਿੰਘਾਂ ਦੀਆਂ ਪਸ਼ੂ ਨੇ। ਇਹ ਉਹ ਭਗਤ ਨੇ ਜਿਹੜੇ ਇੱਥੇ ਸੇਵਾ ਕਰਦੇ ਨੇ। ਉਹ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਵਿਖਾਊਂਗਾ ਮੈਂ। ਹਾਂਜੀ, ਤੁਸੀਂ ਦੇਖ ਸਕਦੇ ਜੀ ਆ।
ਉਹ ਉੱਥੇ ਆਪਾਂ ਚੱਲਾਂਗੇ ਗੁਰਦੁਆਰੇ।
ਹਾਂ,
ਤਾਂ ਮਿੱਤਰੋ, ਇਹ ਪਿਛਲੇ ਪਾਣੀਆਂ ਕਾਰਨ ਜਿਹੜੀ ਇਹ ਰੇਤਾ ਚੜ੍ਹੀ ਸੀ। ਤਾਂ ਮਿੱਤਰੋ, ਇਹ ਰੇਤਾ ਜਿੱਥੇ ਜਿੱਥੇ ਵੀ ਆ, ਉੱਥੇ ਕਹਿੰਦੇ ਵੀ ਝੋਨਾ ਕਣਕ ਹੁੰਦਾ ਸੀ ਤੇ ਦਰਿਆ ਨੇ ਮੱਲ ਮਾਰ ਲਈ। ਤਾਂ ਲੋਕਾਂ ਦਾ ਕਹਿਣਾ ਵੀ ਮਿੱਤਰੋ, ਇਹ ਜਿਹੜੀ ਜ਼ਮੀਨ ਆ ਸਾਰੀ ਰਜਿਸਟਰ ਆ, ਰਜਿਸਟਰ ਆ ਤੇ ਦਰਿਆ ਨੇ ਧੱਕੇ ਨਾਲ ਹੀ ਪਾਸੇ ਬਾਊਂਡਰੀ ਬਣਾ ਕੇ ਇਹਦੇ 'ਤੇ ਕਬਜ਼ਾ ਕੀਤਾ ਹੋਇਆ ਤੇ ਲੋਕਾਂ ਨੂੰ ਕਿਹਾ ਵੀ ਜਦੋਂ ਪਾਣੀ ਆਊਗਾ ਮਿੱਤਰੋ, ਉਦੋਂ ਤੁਹਾਡਾ ਨੁਕਸਾਨ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਪਰ ਜਦੋਂ ਨਹੀਂ ਆਇਆ ਤੁਸੀਂ ਇੱਥੇ ਕਣਕ ਝੋਨਾ ਲਾ ਸਕਦੇ ਹੋ। ਇਸ ਕਰਕੇ ਇੱਥੇ ਜ਼ਮੀਨਾਂ ਦਾ ਰੇਟ ਬਹੁਤ ਹੀ ਜ਼ਿਆਦਾ ਘੱਟ। ਦਰਿਆ ਦੇ ਅੰਦਰ ਰਜਿਸਟਰੀ ਜ਼ਰੂਰ ਆ, ਪਰ ਜ਼ਮੀਨਾਂ ਦਾ ਰੇਟ ਬਹੁਤ ਹੀ ਜ਼ਿਆਦਾ ਘੱਟ ਆ। ਪਿੱਛੇ ਜੇ ਤਾਂ ਵੇਖੋ ਜੀ, ਐਤਕੀ ਝੋਨਾ ਤਾਂ ਕਿਸੇ ਨੇ ਨਹੀਂ ਲਾਇਆ, ਸਬਜ਼ੀ ਜ਼ਰੂਰ ਲਾਈ ਆ।
ਤੇ ਹਾਂ, ਗਾਂਹ ਕਣਕ ਜਦੋਂ ਲੱਗੀ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਹਾਂਜੀ, ਇਹਨਾਂ ਲੋਕਾਂ ਨੇ ਦੱਸਿਆ ਵੀ ਇਹ ਦਰਿਆ ਦਾ ਪ੍ਰਕੋਪ ਸਮਝ ਲਓ, ਦਰਿਆ ਦਾ ਧੱਕਾ ਸਮਝ ਲਓ, ਜਿਹਨੇ ਕਿ ਰਜਿਸਟਰ ਜ਼ਮੀਨਾਂ 'ਤੇ ਵੀ ਕਬਜ਼ਾ ਕਰ ਲਿਆ। ਕਬਜ਼ਾ ਨਹੀਂ ਲਾ ਲਓ ਤੁਸੀਂ ਵੀ ਪਾਣੀ ਇੰਨਾ ਹੀ ਵਾਈਡ ਹੋ ਜਾਂਦਾ ਵੀ ਉਹ ਜ਼ਮੀਨਾਂ ਧੱਕੇ ਨਾਲ ਹੀ ਦਰਿਆ ਆਪਦੇ ਅੰਦਰ ਰਲਾ ਲੈਂਦਾ। ਹੁਣ ਜਿਹੜੀਆਂ ਜ਼ਮੀਨਾਂ ਨੇ ਜਿੱਥੇ ਹੁਣ ਰੇਤਾ ਨੇ, ਇੱਥੇ ਕਣਕ ਝੋਨਾ ਕਿੱਥੋਂ ਹੋਣਾ? ਹਾਂਜੀ,
ਪਾਸ
ਸਤਲੁਜ ਅੱਗੇ ਪਾਕਿਸਤਾਨ ਆ ਗਿਆ ਜੀ। ਆ ਅੱਗੇ ਪਾਕਿਸਤਾਨ ਹੀ ਆ ਜੀ। ਆਹ ਰੇਤਾ ਠੀਕ ਆ ਜੀ, ਆਹ ਰੇਤਾ ਹੈਗੀ ਕੰਮ ਦੀ, ਮੋਟੀ ਆ, ਹਨਾ ਮਨਜੋਤ ਜੀ? ਤਾਂ ਮਿੱਤਰੋ, ਵਿਖਾਉਣ ਦਾ ਮਕਸਦ ਇਹੀ ਆ ਵੀ ਇਹ ਉਹੀ ਦਰਿਆ ਜਿਹਨੇ ਕਿ ਪਿਛਲੇ ਸਾਲ ਵੀ ਬਹੁਤ ਪ੍ਰਕੋਪ ਢਾਇਆ ਤੇ ਇਹ ਦੋ ਤਿੰਨ ਸਾਲ ਪਹਿਲਾਂ ਵੀ ਬੜਾ ਪ੍ਰਕੋਪ ਢਾਇਆ ਸੀ। ਦੋ ਤਿੰਨ ਸਾਲ ਪਹਿਲਾਂ ਤਾਂ ਬਾਹਲਾ ਜ਼ਿਆਦਾ ਸੀਗਾ। ਆ ਜਿਹੜਾ ਪਿਛਲਾ ਏਰੀਆ ਡੋਬਤਾ ਸੀ, ਅੱਗੇ ਤਾਂ ਆ ਹਜੇ ਉੱਚਾ ਜੀ, ਇਹ ਬਹੁਤ ਉੱਚਾ, ਪਿੱਛੇ ਏਰੀਆ ਬਹੁਤ ਨੀਵਾਂ।
ਚੱਲ ਚੱਲ
ਸਾਹੋ ਸਾਈ ਹੋ ਗਏ ਹਨਾ ਮਨਜੋਤ? ਹੈਂ,
ਆ ਪਾਕਿਸਤਾਨ ਤੋਂ
ਇਹਦੋਂ ਅੱਗੇ ਹੈ ਜੀ ਪਾਕਿਸਤਾਨ ਦਰਿਆ ਦੇ ਵਿੱਚ ਵਿੱਚ ਉਹ ਪਾਕਿਸਤਾਨ ਆ ਜੀ, ਇੱਥੋਂ ਅੱਗੇ ਬਸ। ਇਸ ਤੋਂ ਬਾਅਦ ਪਾਕਿਸਤਾਨ ਸਟਾਰਟ ਹੋ ਜਾਂਦਾ ਅੱਗੇ, ਕਾਫੀ ਅੱਗੇ ਜਾ ਕੇ ਹੋ ਜਾਂਦਾ।
ਮੇਰਾ ਕੈਮਰਾਮੈਨ ਲੱਭਦਾ ਨਹੀਂ ਆ।
ਦਰਿਆ ਦੇ ਵਿੱਚ ਦੀ ਜਾਓਗੇ ਤਾਂ ਅੱਗੇ ਡੈਮ ਬਣਾਇਆ ਉਹਨਾਂ ਦਾ, ਤੁਸੀਂ ਐਂਟਰ ਨਹੀਂ ਕਰ ਸਕਦੇ। ਜੇ ਉਹ ਤਾਂ ਜਾਣਾ ਅੱਗੇ
ਜਿਹੜਾ ਆਪਾਂ ਵਿੱਚ ਤਸਲੇ ਗਏ ਯਾਰ, ਰੇਤਾ ਉਹੋ ਜੀ ਆ, ਫਿਰ ਤਾਂ ਰਹਿਣ ਦਿੰਨੇ ਆ।
ਨਹੀਂ ਡੁੱਬਦੇ ਵਿੱਚ।
ਧਸਣਾ ਧਸਿਆ ਜਾਂਦਾ।
ਆ ਜਾ ਆ ਜਾ, ਨਹੀਂ ਨਹੀਂ
ਅੱਗੇ ਪਾਣੀ ਆ, ਸਾਈਡ ਤੇ ਛੇਤੀ ਆ ਜਾਓ।
ਇੱਧਰ ਦੀ ਚੱਲਣੀ ਫਿਰ, ਆ ਜਾ
ਮੈਂ ਕਿਹਾ ਪਿੱਛੇ ਆਇਓ ਕਿਉਂਕਿ ਇਹ ਬਹੁਤ ਗੰਦੀ ਚੀਜ਼ ਹੈ।
ਆ ਜਾ ਆ ਜਾ, ਬਚਾ ਕੇ ਆ ਜਾ, ਇੱਥੋਂ ਟੱਪ ਜਾਂਗੇ। ਲੈ ਵੀ ਕੁਛ ਇਹੋ ਜਿਹਾ ਸਮੁੰਦਰ ਦੇ ਵਿੱਚ ਦਾ ਨਜ਼ਾਰਾ, ਦਰਿਆ ਦੇ ਵਿੱਚ ਦਾ ਨਜ਼ਾਰਾ। ਆ ਜਾ ਆ ਜਾ, ਮੈਂ ਤਾਂ ਆ ਗਿਆ। ਆ ਜਾ ਆ ਜਾ, ਟੱਪਿਆ। ਆਹ ਵੇਖੋ ਜੀ, ਐਂ ਪਰਤਾਂ ਬਣ ਜਾਂਦੀਆਂ। ਇੱਧਰ ਦੇਖੋ, ਆਹ ਨਿਰੀ ਰੇਤਾ ਜੀ ਆ। ਬਹੁਤ ਡਾਊਨ ਹੋ ਗਿਆ ਪਾਣੀ ਮਿੱਤਰੋ, ਬਹੁਤ ਡਾਊਨ। ਹਾਂਜੀ,
ਪਹਿਲੇ ਇਹ ਬਹੁਤ
ਹੈਂ ਆ ਗਿਆ ਤੂੰ? ਇਹ ਆ ਜੀ ਸਾਡੇ ਦਰਿਆਵਾਂ ਦਾ ਪਾਣੀ ਸਤਲੁਜ, ਜਿਹੜਾ ਕਿ ਵੰਡਿਆ ਜਾ ਚੁੱਕਿਆ ਤੇ ਕਾਫੀ ਪਾਣੀ ਇੱਥੋਂ ਪੰਜਾਬ ਚੋਂ ਬਾਹਰ ਜਾਣ ਦੀ ਤਿਆਰੀ 'ਚ ਆ। ਤੇ ਆਹ ਜਿਹਾ ਪਾਣੀ ਰਹਿ ਗਿਆ ਸਾਡੇ ਕੋਲੇ, ਆਹ ਹੀ ਪਾਣੀ। ਹਾਂਜੀ, ਪਾਣੀ ਪੀ ਕੇ ਵਹਿਣੇ ਆ ਜੋਤ। ਲਓ ਵੀ ਮਿੱਤਰੋ, ਘੱਟੋ ਘੱਟ ਮਿੱਤਰੋ ਅਸੀਂ ਡੇਢ ਦੋ ਕਿਲੋਮੀਟਰ ਤੁਰ ਕੇ ਆਏ ਆ। ਵਿਊ ਦੇਖੋ ਤੁਸੀਂ ਪਹਿਲਾਂ, ਵਿਊ ਦੇਖੋ ਮਿੱਤਰੋ, ਉਹ ਸਾਹਮਣੇ ਘੋੜੀਆਂ ਨਜ਼ਾਰੇ ਲੈਣ ਡਈਆਂ ਨੇ।
ਨਾ ਜਾ ਤੂੰ ਉੱਧਰ।
ਚਲੋ ਜੀ ਪਾਣੀ ਪੀ ਕੇ ਵੇਖੀਏ।
ਵਾਹ, ਪੀਣਾ ਚਾਹੀਦਾ ਮਿੱਤਰੋ, ਬਿਲਕੁਲ ਮਿੱਠਾ ਪਾਣੀ ਸਮੁੰਦਰ ਦਾ। ਜੋਤ ਪੀ ਪਾਣੀ ਓਏ। ਰੇਤਾ ਵੇਖੋ ਜੀ। ਹੂੰ ਵੇਖ ਲਓ, ਹੁਣ ਇੰਨੇ ਕੁ 'ਚ ਹੀ ਵਗੀ ਜਾਂਦਾ ਹਨਾ, ਇੰਨੇ ਕੁ 'ਚ ਹੀ ਪਾਕਿਸਤਾਨ ਸੰਤੁਸ਼ਟ ਹੋਇਆ ਖੜਾ ਪਾਣੀ ਤੋਂ। ਆ ਵੇਖੋ ਕਿੰਨਾ ਥੋੜਾ। ਤੇ ਪਿਛਲੇ ਸਾਲ ਉਹ ਬੰਨ ਨਾਲ ਲੱਗ ਗਿਆ ਸੀ ਜਾ ਕੇ, ਇਹ ਆਹ ਬੰਨ ਨਾਲ ਲੱਗ ਗਿਆ ਸੀ ਜਾ ਕੇ। ਹਾਂਜੀ, ਹੁਣ ਮਿੱਤਰੋ ਚੱਲਦੇ ਹਾਂ ਆਪਾਂ ਉੱਥੇ ਸਿੰਘਾਂ ਸ਼ਹੀਦਾਂ ਸਿੰਘਾਂ ਦਾ ਤੁਹਾਨੂੰ ਗੁਰਦੁਆਰਾ ਵਿਖਾ ਦਿੰਦੇ, ਜਿੱਥੇ ਕਹਿੰਦੇ ਬੜੀ ਮਾਨਤਾ।
ਆ ਆ ਵੇਖੋ, ਆ ਵੇਖੋ ਪਾਣੀ ਦਾ ਸਾਰਾ ਨਿਸ਼ਾਨ ਸਾਰਾ ਪਤਾ।
ਵਾਹ, ਮਾਰੀ ਮਾਰੀ ਫਿਰ ਇਧਰ ਰੱਖੀ। ਇਹ ਲਓ ਵੀ ਮਿੱਤਰੋ, ਬੁੜਕੂੰਗਾ ਹੁਣ ਪਾਣੀ ਆਊਗਾ ਬਾਹਰ, ਵੇਖਿਆ ਜੇ ਜੋਤ, ਜਦੋਂ ਮੈਂ ਪੈ ਹੁਣ ਕੈ ਪੈਰਾਂ ਤੇ ਕਰਦੀ ਕੈਮਰਾ, ਬੁੜਕੂੰਗਾ ਜਦੋਂ ਵਿਖਾ ਦੀ, ਮੁੜ ਕੇ ਪਾਣੀ ਆਇਆ।
ਆ ਵੇਖੋ ਜੀ, ਪਾਣੀ ਆ ਗਿਆ। ਆ ਵੇਖੋ,
ਸਰ ਚੰਗੀ ਤਰ੍ਹਾਂ ਵਿਖਾ, ਚੰਗੀ ਤਰ੍ਹਾਂ।
ਇੱਥੇ ਪਾਣੀ ਆ ਜਾਂਦਾ, ਇੱਥੇ ਪਾਣੀ ਥੱਲੇ ਜੰਮਿਆ ਹੋਇਆ ਹੈ।
ਚੱਲ ਤੂੰ ਬੁੜਕ, ਮੈਂ ਬਣਾਉਣਾ ਬੁੜਕ ਪੁੱਤੇ। ਆਹ ਵੇਖੋ ਜੀ ਕਿੰਨਾ ਪਾਣੀ। ਕਿਉਂ ਜੀ, ਥੱਲੇ ਪਾਣੀ ਉੱਤੇ ਰੇਤਾ ਚੜ ਗਈ।
ਵੈਸੇ ਵੀ ਹੋ ਜਾਂਦਾ, ਉੱਥੇ ਜਾ ਕੇ ਕਰਦੇ ਆ, ਉੱਥੇ ਜਾ ਕੇ
ਚਲ ਆਇਆ ਹੁਣ ਚੱਲੀਏ, ਬਹੁਤ ਟਾਈਮ ਹੋ ਗਿਆ।
ਉਧਰ ਉਧਰੋਂ ਆ ਦੇ।
ਹੋ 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 ਹੋ।
ਆਹ ਤੂੰ ਆ
ਤਾਂ ਰੇਤਾ ਵਿਖਾ ਦਨੇ ਮਿੱਤਰੋ, ਕਾਫੀ ਰੇਤਾ ਹਨਾ ਦੇਣੀ ਚਾਹੀਦੀ ਸਰਕਾਰ ਅੱਗੇ ਬੇਨਤੀ ਆ ਵੀ ਇੰਨੀ ਮਹਿੰਗੇ ਭਾਅ ਦੀ ਰੇਤਾ। ਹਾਂ ਪੁੱਤ, ਨਹੀਂ ਇੱਥੇ ਨਹੀਂ ਹੁੰਦਾ। ਤਾਂ ਮਿੱਤਰੋ ਆ ਵੇਖੋ ਕਿੱਡੀ ਸੋਹਣੀ ਤੇ ਕਿੱਡੀ ਮੋਟੀ ਰੇਤਾ ਇੱਥੇ ਰਹਿ ਜਾਂਦੀ ਹੈ, ਵੇਖੋ ਤੁਸੀਂ ਇਹ ਆ।
ਆ ਵੇਖੋ, ਆ ਦੋ ਮਿੰਟ
ਚਲੋ ਟਾਈਮ ਪਾਸ ਤਾਂ ਮਿੱਤਰੋ ਕਰਦੀ ਆ ਹਨਾ।
ਆ ਵੇਖਿਓ
ਤੇ ਸਰਕਾਰ ਨੂੰ ਬੇਨਤੀ ਯਾਰ ਚਕਾਓ ਹੀ ਯਾਰ, ਆਵੇ ਕਿੱਡੀ ਸੋਹਣੀ ਰੇਤਾ ਹੈ।
ਪਾਪਾ ਜੀ, ਦਲਦਲ ਚ ਆਪਾਂ ਐਂ ਥੱਲੇ ਜਾ ਸਕਦੇ ਆ।
ਆ ਵੇਖੋ ਜੀ, ਹੂੰ
ਆ ਦੇਖੋ।
ਟਿੱਬਾ ਹੀ ਲੱਗਾ ਪਿਆ। ਆਇਆ ਆਇਆ ਹੁਣ ਚੱਲੀਏ। ਹੁਣ ਤੁਹਾਨੂੰ ਉਹ ਗੁਰਦੁਆਰਾ ਜ਼ਰੂਰ ਵਿਖਾ ਕੇ ਜਾਂਦੇ ਆ। ਵੇਖ ਲਓ, ਇਹ ਸਿੰਘ ਸੇਵਾ ਕਰ ਰਹੇ ਨੇ ਇੱਥੇ ਆਣ ਕੇ। ਕਿਸੇ ਕੋਲੇ ਦਸ ਕਿੱਲੇ ਜ਼ਮੀਨ ਆ, ਕਿਸੇ ਕੋਲੇ ਪੰਦਰਾਂ, ਤੇ ਇਹ ਸਿੰਘ ਸਿਰਫ ਸੇਵਾ ਕਰਦੇ ਨੇ। ਸੇਵਾ ਤਾਂ ਕਰਦੇ ਨੇ ਵੀ ਜਿਹੜਾ ਉੱਥੇ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ, ਉਹਨਾਂ ਦੇ ਬਹੁਤ ਸਾਰੇ ਪਸ਼ੂ ਨੇ, ਬੱਕਰੀਆਂ ਨੇ, ਭੇਡਾਂ ਨੇ, ਉਹਨਾਂ ਨੂੰ ਸੰਭਾਲਦੇ ਨੇ, ਕਿਉਂਕਿ ਕਹਿੰਦੇ ਇੱਛਾ ਪੂਰੀਆਂ ਹੁੰਦੀਆਂ। ਬਹੁਤ ਸਾਰੇ ਬੱਚੇ ਇਹਨਾਂ ਦੇ ਕੈਨੇਡਾ, ਕੋਈ ਕੈਨੇਡਾ ਗਿਆ, ਕੋਈ ਅਮਰੀਕਾ ਗਿਆ, ਤੇ ਹਰ ਇੱਕ ਬੰਦੇ ਨੇ ਇੱਥੇ ਸੇਵਾ ਕੀਤੀ ਆ। ਇਹ ਇਹਨਾਂ ਬੰਦਿਆਂ ਦਾ ਕਹਿਣਾ, ਸਭ ਸੇਵਾਦਾਰ ਨੇ। ਹਾਂਜੀ, ਹਾਂ ਹਾਂ ਪੁੱਤ,
ਰੇਤਾ ਵੀ ਇੰਨੀ ਪਤਲੀ ਆ।
ਆ ਜਾ ਆ ਜਾ, ਜਲਦੀ ਆ ਜਾ ਭੱਜ ਕੇ।
ਲਓ ਵੀ ਮਿੱਤਰੋ, ਦਰਿਆ ਦੇ ਦਰਸ਼ਨ ਕਰਾ ਕੇ ਆਪਾਂ ਹੁਣ ਚੱਲੇ ਆਂ ਉਸ ਗੁਰਦੁਆਰਾ ਸਾਹਿਬ ਜਿੱਥੇ ਸ਼ਹੀਦਾਂ ਸਿੰਘਾਂ ਦੀ ਬਹੁਤ ਕਿਰਪਾ ਮਿੱਤਰੋ। ਬਾਪੂ ਸ਼ਹੀਦਾਂ ਕਹਿੰਦੇ ਆ ਵੀ ਸ਼ਹੀਦ ਹੋਏ ਸੀ ਤੇ ਬਾਬਾ ਨਿਰਮਲ ਜੀ ਇੱਥੇ ਹੁਣ ਸੇਵਾ ਨਿਭਾ ਰਹੇ ਨੇ। ਆਪਾਂ ਮੋਟਰਸਾਈਕਲ ਚੱਕ ਕੇ ਤੁਰ ਪਏ ਨੇ ਤੇ ਅੱਗੇ ਤੁਹਾਨੂੰ ਜ਼ਮੀਨਾਂ ਵੀ ਵਿਖਾਵਾਂਗੇ ਜਿੱਥੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਬੀਜੀ ਜਾਊਗੀ। ਆ ਰਹੀਆਂ ਜੀ ਉਹ ਜ਼ਮੀਨਾਂ ਵਿੱਚ ਲੱਗੀ ਮੋਟਰ ਨਾਲ ਵੇਖੋ ਜੀ ਤੁਸੀਂ ਟਰਾਂਸਫਾਰਮ ਖੜ੍ਹਾ ਹੋਇਆ। ਇਹ ਜ਼ਮੀਨ 'ਤੇ ਝੋਨਾ ਹੁੰਦਾ ਸੀ, ਪਰ ਪਿਛਲੇ ਸਾਲ ਪਾਣੀ ਆਉਣ ਕਰਕੇ ਇਹਨਾਂ ਨੇ ਨਹੀਂ ਲਾਇਆ। ਇਸ ਸਾਲ ਵੀ ਇਹਨਾਂ ਨੂੰ ਡਰ ਸੀ ਵੀ ਕਿਤੇ ਪਾਣੀ ਦੁਬਾਰਾ ਆ ਜਾਊਗਾ ਤੇ ਨੁਕਸਾਨ ਨਾ ਹੋ ਜੇ, ਇਸ ਕਰਕੇ ਇਹਨਾਂ ਨੇ ਝੋਨਾ ਲਾਉਣ ਦੀ ਖੇਚਲ ਨਹੀਂ ਕੀਤੀ, ਪਰ ਮੈਨੂੰ ਲੱਗਦਾ ਵੀ ਕਣਕ ਜ਼ਰੂਰ ਲੱਗੇ।
ਦਰਿਆ ਦੇ ਵਿੱਚ ਝੋਨਾ ਨਾ, ਆਹ ਦਰਿਆ ਦੇ ਵਿੱਚ ਝੋਨਾ ਮਿੱਤਰੋ। ਤੇ ਸਾਹਮਣੇ ਹੈ ਜੀ ਤਿੰਨ ਮੰਜ਼ਲਾ, ਤਿੰਨ ਮੰਜ਼ਲਾ ਗੁਰਦੁਆਰਾ। ਇਹਨਾਂ ਦੇ ਆਪਣੇ ਜਿਹੜੇ ਪਸ਼ੂ ਚਰ ਰਹੇ ਨੇ, ਜਿਹੜੇ ਘੋੜੇ ਚਰ ਰਹੇ ਨੇ, ਉਹ ਇਸ ਗੁਰਦੁਆਰਾ ਸਾਹਿਬ ਦੇ ਆ ਜੀ। ਇੱਥੇ ਕੋਈ ਬਾਪੂ ਸ਼ਹੀਦਾਂ, ਬਾਪੂ ਨਿਰਮਲ ਸਿੰਘ ਜੀ ਗੱਦੀ ਤੇ ਆ ਤੇ ਬਾਬੇ ਸ਼ਹੀਦਾਂ ਕਹਿ ਕੇ ਇਹਨਾਂ ਨੂੰ ਨਾਂ ਜੀ ਇੱਥੇ ਮੰਨਿਆ ਜਾਂਦਾ, ਪੂਜਿਆ ਜਾਂਦਾ। ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਇੱਥੇ ਪੂਜਾ ਹੁੰਦੀ ਆ।
ਨਹੀਂ ਓਏ, ਉਹ ਕੀ ਆ ਮਿਸਾਈਲ ਜੀ ਨਾਲ
ਤੇ ਹਾਂਜੀ, ਤੇ ਬਿਲਕੁਲ ਹੀ ਜੀ ਆਹ ਦੇਖ ਲਓ ਸਮੁੰਦਰ ਦੇ ਬਿਲਕੁਲ ਹੀ ਦਰਿਆ ਦੇ ਨਾਲ ਆ ਜੀ। ਆਹ ਦੇਖ ਸਕਦੇ ਜੀ ਦਰਿਆ ਦਾ।
ਜਦੋਂ ਬਾਈ ਜੀ ਉਹ ਹਮਲਾ ਕਰਦੇ ਆ ਪਾਕਿਸਤਾਨ, ਉਹ ਉਹ
ਚੁੱਪ ਚੁੱਪ ਪੁੱਤ। ਆਹ ਬਿਲਕੁਲ ਜੀ ਦਰਿਆ ਦੇ ਨਾਲ ਆ ਜੀ, ਤੁਸੀਂ ਦੇਖ ਸਕਦੇ ਜੀ। ਹਾਂਜੀ, ਸਾਹਮਣੇ ਆਹ ਗੁਰੂ ਘਰ ਆ ਜੀ।
ਉਹ
ਤੇ ਬੜੀ ਮਾਨਤਾ ਜੀ ਇਹਦੀ। ਮੈਂ ਆਖਿਆ ਵੀ ਵੇਖ ਕੇ ਆਈਏ ਤੇ ਸੰਗਤਾਂ ਨੂੰ ਵਿਖਾਇਆ ਜਾਵੇ। ਇਹ ਹੈ ਜੀ ਉਹ ਜਗ੍ਹਾ, ਧਰਮ ਸਥਾਨ। ਅੰਦਰ ਤਾਂ ਨਹੀਂ ਆਪਾਂ ਜਾਂਦੇ, ਪਰ ਤੁਹਾਨੂੰ ਅਸੀਂ ਬਾਹਰੋਂ ਦਿਖਾ ਦਿੰਨੇ ਹਾਂ, ਇਸ ਦੇ ਪਿੱਛੇ ਵੀ ਕੋਈ ਕਾਰਨ ਨੇ। ਹਾਂਜੀ, ਤੇ ਹੁਣ ਚੱਲਦੇ ਹਾਂ ਜੀ ਘਰ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਦੇ ਜੀ। ਤੁਹਾਨੂੰ ਦਰਿਆ ਵੀ ਵਿਖਾਤਾ, ਦਰਿਆ ਦਾ ਪ੍ਰਕੋਪ ਵੀ ਵਿਖਾਤਾ ਤੇ ਗੁਰੂ ਘਰ ਵੀ ਮਿਲਾਤਾ। ਹਾਂਜੀ, ਵੀਡੀਓ ਸ਼ੇਅਰ ਕਰਦੇ।